ਜਿਹੜਾ ਕੋਈ ਚੰਗੀ ਕੱਢਦਾ ਖੁੱਡਦਾ ਉਹ ਭੇਜੋ ਭਗਵੰਤ ਮਾਨ ਨੂੰ ਤੁਸੀਂ ਪਿਛਲੀ ਵਾਰ ਆਏ ਸੀ ਮਨਪ੍ਰੀਤ ਦੇ ਇਲੈਕਸ਼ਨ ਚ ਨਰੇਗਾ ਘਟਾਲਿਆਂ ਨੂੰ ਲੈ ਕੇ ਤੁਸੀਂ ਕਹੇ ਸੀ ਜਾਂਚ ਕਰਾਵਾਂਗੇ ਜਿੱਦੜਵਾਸ ਦੇ ਪਿੰਡਾਂ ਦੀ ਇਹ ਜੇ ਟੁੱਟੀਆਂ ਤੋਂ ਜਿਨ੍ਹਾਂ ਨੂੰ ਆਪ ਦੀ ਮਾਂ ਦੀ ਕਦਰ ਨਹੀਂ ਆਪਣੇ ਪਰਿਵਾਰ ਦੀ ਕਦਰ ਨਹੀਂ ਸਾਰੀਆਂ ਅਸੀਂ ਸ਼ਿਕਾਇਤਾਂ ਹੋਮ ਮਿਨਿਸਟਰੀ ਨੂੰ ਭੇਜਤੀਆਂ ਵੀ ਉਹ ਕੰਮ ਉਹਨਾਂ ਦਾ ਜਿਹੜਾ ਉਹ ਚੱਲ ਰਿਹਾ ਇਹ ਤਾਂ ਆਪ ਰਾਹੁਲ ਗਾਂਧੀ ਕਹਿੰਦਾ ਹੈ ਰੋਜ਼ ਸਲਾਹ ਦਿਨਾ ਪੇ ਭਾਈ ਜੇ ਨਹੀਂ ਕੁਛ ਕਰਦਾ ਕਿਦੋਂ ਚੰਗੀ ਲੈ ਲਾ ਸੰਤਰਾ ਪੀਲਾ ਕੋਈ ਹੋਰ ਪੀਲਾ ਮੈਨਾ ਤੁਸੀਂ ਪਿਛਲੀ ਵਾਰ ਆਏ ਸੀ ਮਨਪ੍ਰੀਤ ਦੇ ਇਲੈਕਸ਼ਨ ਚ ਨਰੇਗਾ ਘਟਾਲਿਆਂ ਨੂੰ ਲੈ ਕੇ ਤੁਸੀਂ ਕਹਿੰਦੇ ਜਾਂਚ ਕਰਾਵਾਂਗੇ ਗਿੱਦੜਵਾਦ ਦੇ ਪਿੰਡਾਂ ਦੀ ਈਡੀ ਨੋ ਅਜੇ ਤੱਕ ਉਹਦੇ ਚੋਂ ਕੁਝ ਵੀ ਨਹੀਂ ਕੀਤਾ ਗਿਆ ਜੀ ਕੀ ਰਹੂਗੀ ਰਣਨੀਤੀ ਦੇਖੋ ਕਰੋੜਾ ਰੁਪਏ ਦੇ ਦੇਖੋ ਦੇਖੋ ਉਹਦੇ ਵਿੱਚ ਕਈ ਕਾਰਵਾਈਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਐ ਜਿਦੇ ਵਿੱਚ ਰਿਜ਼ਲਟ ਆਉਣੇ ਆ ਜਿਹੜੇ ਉਹ ਹਜੇ ਰਹਿੰਦੇ ਆ ਤੇ ਉਹ ਰਿਜ਼ਲਟ ਬੜੀ ਛੇਤੀ ਆ ਜਿਹੜੇ ਉਹ ਆਉਣਗੇ ਕਿਉਂਕਿ ਏਜੰਸੀਆਂ ਹੈ ਜਿਹੜੀਆਂ ਉਹ ਆਪਣੇ ਤਰੀਕੇ ਨਾਲ ਕੰਮ ਕਰਦੀਆਂ ਉਹਨਾਂ ਦੀਆਂ ਸ਼ਿਕਾਇਤਾਂ ਗਈਆਂ ਏ ਇਹ ਏਜੰਸੀਆਂ ਇਹ ਨਹੀਂਗਾ ਵੀ ਸਰਕਾਰਾਂ ਇਹਨਾਂ ਨੂੰ ਚਲਾਉਂਦੀਆਂ ਨੇ ਜਿਹੜੀ ਸ਼ਿਕਾਇਤਾਂ ਗਈਆਂ ਜਿਹੜੀਆਂ ਮੇਰੇ ਕੋਲ ਆਈਆਂ ਹੋਰ ਆਈਆਂ ਉਹ ਸਾਰੀਆਂ ਅਸੀਂ ਸ਼ਿਕਾਇਤਾਂ ਹੋ ਮਿਨਿਸਟਰੀ ਨੂੰ ਭੇਜਤੀਆਂ ਤੇ ਉਹ ਕੰਮ ਉਹਨਾਂ ਦਾ ਜਿਹੜਾ ਉਹ ਚੱਲ ਰਿਹਾ ਤੇ ਉਹਦੇ ਰਿਜ਼ਲਟ ਜਿਹੜੇ ਉਹ ਆਉਣਗੇ ਲੱਗਦਾ ਹੈ ਕਿ ਮੁੱਖ ਮੰਤਰੀ ਆ ਜੀਡੀ ਪੀ ਹਾਂਜੀ ਪਾਦੇ ਵਿੱਚ ਈਡੀ ਦੀ ਦਸਤਕ ਨਹੀਂ ਨਹੀਂ ਕਈ ਏਜੰਸੀਆਂ ਨੇ ਕੱਲੀ ਈਡੀ ਕਿਉਂ ਈਡੀ ਤਾਂ ਕੱਲਾ ਇੱਕ ਨੌ ਆ ਗਿਆ ਜੀ ਬਹੁਤ ਏਜੰਸੀਆਂ ਸਰਕਾਰ ਦੇ ਕੋਲ ਜਿਹੜੀਆਂ ਅਲੱਗ-ਅਲੱਗ ਚੱਲ ਸਕਦੀਆਂ ਉਹ ਕਈ ਵਾਰ ਜਿਵੇਂ ਕਹਿੰਦੇ ਨਾ ਮਿੱਤਰਾਂ ਦਾ ਨੌ ਚੱਲਦਾ ਈਡੀ ਦਾ ਅਜ ਨੌ ਚੱਲਦਾ ਤੇ ਇਸ ਕਰਕੇ ਉਹ ਈਡੀ ਈਡੀ ਹੋਈ ਪਈ ਬਹੁਤ ਸਰਕਾਰ ਦੀਆਂ ਬਰਾਬਰ ਦੀਆਂ ਏਜੰਸੀਆਂ ਹੋਰ ਬਹੁਤ ਨੇ ਮੁੱਖ ਮੰਤਰੀ ਹੋਰਾਂ ਦੀ ਕੱਲ ਇੱਕ ਨਿੱਜੀ ਇੰਟਰਵਿਊ ਚੈਨਲ ਦੇ ਉੱਤੇ ਕਹਿੰਦੇ ਭਾਜਪਾ ਨੂੰ ਸਲਾਹ ਦਿੰਦੇ ਆ ਕਿ ਜੇ ਪੰਜਾਬ ਚ ਆਉਣਾ ਤਾਂ ਕਾਂਦੀ ਦਾ ਨਾਲ ਘੱਟ ਦੇ ਦੇਖੋ ਪਹਿਲਾਂ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਕਿਉਂਕਿ ਸਾਂਝੇ ਪ੍ਰੋਗ ਹੁਣ ਤੁਸੀਂ ਆਪਾਂ ਸਮਾਗਮ ਤੋਂ ਬਾਹਰ ਆ ਗਏ ਹੁਣ ਮੈਂ ਥੋੜਾ ਜਿਹਾ ਇਹ ਪੰਡਤ ਸਾਹਿਬ ਨੂੰ ਜਿਹੜੀ ਆ ਇਹ ਹਰ ਜਗ੍ਹਾ ਆ ਜਿੰਨੇ ਮੈਂ ਦੇਖਿਆ ਪਹਿਲਾਂ ਹੜਾਂ ਤੋਂ ਬਾਅਦ ਐਡੀ ਕਿਉਂਕਿ ਡਘਾਰ ਆ ਗਿਆ ਨਿਘਾਰ ਆ ਗਿਆ ਇਹ ਪਾਰਟੀ ਦਾ ਤੁਸੀਂ ਖਰੀਦ ਕੇ ਮੂੰਹ ਬੰਦ ਕੀਤੇ ਹੋਏ ਆ ਇਸ ਕਰਕੇ ਉਹ ਤੁਸੀਂ ਚੱਲਣ ਨਹੀਂ ਦਿੰਦੇ ਦੂਜੀ ਗੱਲ ਇੱਥੋਂ ਪਤਾ ਲੱਗਦਾ ਏ ਬਈ ਭਾਜਪੀ ਦਾ ਜਿਹੜਾ ਡਾਰਾ ਉਹ ਭਗਵੰਤ ਮਾਨ ਦੇ ਸਿਰ ਚੜ ਕੇ ਬੋਲ ਰਿਹਾ ਜਿਹੜੇ ਕੀ ਉਹਨਾਂ ਨੂੰ ਬੀਜੇਪੀ ਦਾ ਕੀ ਗੱਲ ਤੁਸੀਂ ਕਹਿੰਦੇ ਹੋ ਤੁਸੀਂ ਕੀ ਕਿਹਾ ਸੀ ਵੀ ਇਹ ਕਾਂਗਰਸ ਤੋਂ ਈਡੀ ਚ ਡਰਦੇ ਇਹ ਫਲਾਨੀਆਂ ਤੋਂ ਡਰਦੇ ਇਨਕਮ ਟੈਕਸ ਦਿਆਂ ਤੋਂ ਇਹ ਡਰਦੇ ਬੀਜੇਪੀ ਚ ਗਏ ਆ ਕਿਤੇ ਬੀਜੇਪੀ ਦਾ ਪਿਆਰ ਤੁਹਾਨੂੰ ਵੀ ਡਰ ਕਰਕੇ ਤਾਂ ਨਹੀਂ ਆਉਣ ਲੱਗ ਗਿਆ ਕਿਉਂਕਿ ਦਿਨ ਨੇੜੇ ਰਹਿ ਗਏ ਤੁਹਾਨੂੰ ਈਡੀ ਤਾਂ ਨਹੀਂ ਦਿਖਣ ਲੱਗੀ ਰਾਤ ਨੂੰ ਤੁਹਾਨੂੰ ਸੀਬੀਆਈ ਤਾਂ ਨਹੀਂ ਦਿਖਣ ਲੱਗੀ ਕਿਤੇ ਰਾਤ ਨੂੰ ਜਿਹੜਾ ਬੀਜੇਪੀ ਦਾ ਪਿਆਰ ਆ ਰਿਹਾ ਬੀਜੇਪੀ ਨੂੰ ਸਲਾਮਾਂ ਦੇ ਰਹੇ ਆ ਭਗਵੰਤ ਮਾਨਸਿਆਂ ਇੱਕ ਗੱਲ ਤੇ ਰਿਹਾ ਕਰ ਕਦੇ ਤੁਸੀਂ ਕਹਿੰਦੇ ਹੋ ਇਹ ਕਾਂਗਰਸ ਚੋਂ ਗਏ ਇਹਨਾਂ ਦੀ ਪੁੱਛ ਕੋਈ ਨਹੀਂ ਗਈ ਕਦੇ ਕਹਿੰਦੇ ਹੋ ਤੁਸੀਂ ਇਹ ਸਾਰਾ ਕੁਝ ਪੰਜਾਬ ਨੂੰ ਜਿਹੜਾ ਕੁਝ ਕਰ ਰਹੇ ਆ ਬਦਲਾ ਇਹ ਲੈ ਰਹੇ ਆ ਤੁਹਾਡੀ ਕੋਈ ਜਵਾਨ ਆ ਇੱਕ ਗੱਲ ਮੈਂ ਕਹਿਣਾ ਚਾਹਨਾ ਭਗਵੰਤ ਮਾਨਸ ਸਿੰਘ ਬਾਕੀਆਂ ਦਾ ਮੈਨੂੰ ਪਤਾ ਨਹੀਂ ਮੈਂ ਤੁਹਾਡੇ ਮੂਰੇ ਮੀਡੀਆ 'ਚ ਕਹਿਣਾ ਇਹ ਕਹਿੰਦਾ ਸੀ ਬੱਕਰੇ ਦੀ ਕੀ ਕਹਿੰਦਾ ਮਾਂ ਕਦੋਂ ਕੀ ਖੈਰ ਮਨਾਊਗੀ ਕਦੋਂ ਤਾਂ ਖੈਰ ਮਨਾਉਂਦਾ ਮੈਂ ਉਹਦੇ ਆ ਮੂਰੇ ਪੰਜਾਬ 'ਚ ਖੜਾ ਜਿੰਨਾ ਜੋਰ ਲੱਗਦਾ ਤੇਤੋਂ ਵਿਜੀਲੈਂਸ ਦਾ ਲਾਲਾ ਜਿੰਨਾ ਤੇਰੀ ਪੁਲਿਸ ਦਾ ਉਹਦਾ ਲਾਲਾ ਹੋਰ ਜੀ ਦਾ ਮਰਜ਼ੀ ਜੋਰ ਲੱਗਦਾ ਈਡੀ ਤੇ ਚਲੋ ਤੂੰ ਕਹਿਣਾ ਨਾ ਸੈਂਟਰ ਕੋਲ ਤੇ ਤੇਰੇ ਕੋਲ ਵਿਜੀਲੈਂਸ ਤਾਂ ਤੇਰੇ ਕੋਲ ਆ ਪੰਜਾਬ ਪੁਲਿਸ ਤੇਰੇ ਕੋਲ ਕਰ ਲੈ ਜਿਹੜੇ ਹੋਰ ਕੇਸ ਕਰਨੇ ਆ ਲੱਭ ਲੈ ਜਿਹੜੀ ਜਾਇਦਾਦ ਹੋਰ ਲੱਭਣੀਆਂ ਤੂੰ ਮੈਂ ਠੋਕ ਕੇ ਕਹਿਣਾ ਐਵੇਂ ਨਾ ਗਿੱਧੜ ਧਮਕੀਆਂ ਦੇ ਕੇ ਕਿਸੇ ਨੂੰ ਇਹ ਹੋਰ ਡਰਦਾ ਹੋਊ ਤੇਰੀ ਗਿੱਧੜ ਭੜਕਿਆਂ ਤੋਂ ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡੱਕਦੇ ਹੋਣਗੇ ਪਰ ਜਿੱਦਣ ਸਾਡੇ ਤੂੰ ਇਹ ਕਹਿਣਾ ਨਾ ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ ਤੂੰ ਕਹਿੰਦਾ ਭਗਵੰਤ ਤੂੰ ਸਾਰਾ ਪੰਜਾਬ ਤੂੰ 100 150 ਕਰੋੜ ਰੁਪਈਆ ਜਿਹੜਾ ਤੂੰ ਖਾਦਾ ਏ ਜੇ ਤੂੰ ਉਹ ਲਾ ਦਿੰਦਾ ਆ ਪੰਜਾਬ ਦਾ ਹਾਲ ਹੜਾਂ ਚ ਨਾ ਹੁੰਦਾ ਜਿਹੜਾ ਅੱਜ 10 ਤੋਂ 12 ਜ਼ਿਲ੍ਹੇ ਰੁੜ ਗਏ ਅੱਜ ਬੇਕਾਰ ਹੋ ਗਏ ਸਾਡੇ ਪਿੰਡ ਅੱਜ ਤੇਰੀ ਰਿਪੋਰਟ ਆਪਦੀ ਆ ਗਈ ਵੀ ਮਾਦੋਪੁਰ ਡੈਮ ਜਿਹੜਾ ਰਣਜੀਤ ਸਾਗਰ ਡੈਮ ਆ ਉਹ ਅਫਸਰ ਕੱਢਣੇ ਪੈਗੇ ਕਿਉਂਕਿ ਮੈਨੂੰ ਪਤਾ ਜਦ ਉੱਥੇ ਟੀਮਾਂ ਖੁੱਲਣ ਗਈਆਂ ਪਹਿਲੀ ਗੱਲ ਉਹ ਸਾਰੇ ਮੀਂਹ ਚ ਖੁੱਲ੍ਹਿਆ ਹੀ ਨਹੀਂ ਬਰਸਾਤਾਂ ਚ ਉਹ ਜਾਮ ਹੋ ਗਏ ਕਦੇ ਗਰੀਸ ਵੀ ਨਹੀਂ ਦਿੱਤੀ ਸੀ ਤੇ ਜਦੋਂ ਉਹ ਫਟਕ ਨਹੀਂ ਖੁੱਲੇ ਤਾਂ ਫੇਰ ਮੁਲਾਜ਼ਮ ਭੇਜੇ ਵੀ ਉਹਨੂੰ ਹੁਣ ਤੋੜ ਦੋ ਜਦੋਂ ਉਹ ਤੋੜਨ ਲੱਗੇ ਤਾਂ ਉਹ ਸਾਰੇ ਹੀ ਟੁੱਟ ਗਏ ਤੇ ਸਾਰਾ ਦਲ ਦਲ ਸਾਰਾ ਪੰਜਾਬ ਰੋੜਤਾ ਇਸ ਕਰਕੇ ਭਗਵੰਤ ਮਾਨ ਸਾਹਿਬ ਜ਼ਿੰਮੇਵਾਰੀ ਤਾਂ ਤੇਰੇ ਤੇ ਆਉਣੀ ਆ ਉਹ ਜਿਹੜਾ ਤੂੰ ਪੰਜਾਬ ਨੂੰ ਰੋੜਿਆ ਜਿਹੜਾ ਲੱਖਾਂ ਕੀਲੇ ਦਾ ਨੁਕਸਾਨ ਜਿਹੜਾ ਕੀਤਾ ਜਿਹੜਾ ਕਹਿੰਦਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਵਾਂ ਹੁਣ ਇਹ ਸਾਰਾ ਕੌਣ ਜ਼ਿੰਮੇਵਾਰ ਹੈ ਇਹਦਾ ਤੇਰੇ ਮਹਿਕਮੇ ਦਾ ਮੰਤਰੀ ਜਿਹੜਾ ਚੱਬ ਚੱਬ ਗੱਲਾਂ ਕਰਦਾ ਸੀ ਬਹਿ ਕੇ ਵੀ ਅਸੀਂ ਜੰਬੋ ਬੈਗ ਤਿਆਰ ਕਰਾ ਲੇ ਪਤਾ ਨਹੀਂ ਕਿਹੜੇ ਜੰਬੋ ਬੈਗ ਤਿਆਰ ਕਰ ਲੇ ਹਾਂਜੀ ਆ ਜੰਬੋ ਕਿਟਿਆ ਜੰਬੋ ਕਿਟੀਆਂ ਕੀ ਕੀ ਗੋਇਲ ਸਾਹਿਬ ਘਰੇ ਲਾ ਲੀਆਂ ਸੀ ਜਾਂ ਕਿਤੇ ਸੌਦਾ ਕਰਕੇ ਵੇਚਤੀਆਂ ਸੀ ਉਹ ਜੰਬੋ ਕਿਟੀਆਂ ਕਿਟਾਂ ਹਰਾ ਪੰਜਾਬ ਤੁਸੀਂ ਹੜਾ ਕੇ ਰੱਖਤਾ ਇਸ ਕਰਕੇ ਬਾਰੀ ਥੋੜੀ ਆਉਣੀ ਆ ਬਾਰੀ ਥੋੜੀ ਆਉਣੀ ਆ ਉਹ ਦਿਨ ਨੇੜੇ ਆ ਜਿਹੜਾ ਤੈਨੂੰ ਬੀਜੇਪੀ ਦੇਖਣ ਲੱਗ ਗਈ ਹੁਣ ਬੀਜੇਪੀ ਨੂੰ ਸਲਾਮਾ ਦੇਣ ਲੱਗ ਗਿਆ ਪਰ ਬੀਜੇਪੀ ਵਾਲੇ ਨੇ ਛੱਡਣਾ ਕੋਈ ਨਹੀਂ ਕਿਉਂਕਿ ਤੂੰ ਪੰਜਾਬ ਦੀ ਲੁੱਟ ਕੀਤੀ ਆ ਆ ਹੁਣ ਹੋਰ ਸੁਣ ਲੋ ਕੀ ਜਿਹੜਾ ਤੁਸੀਂ ਚੜ੍ਹਦੀ ਕਲਾ ਪੰਜਾਬ ਦੀ ਆਕੀ ਬਣਾਇਆ ਜਿਹੜਾ ਪਖੰਡੇ ਨੇ ਕੀ ਮਿਸ਼ਨ ਪੰਜਾਬ ਨਾ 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 ਰੰਗਲਾ ਪੰਜਾਬ ਬਣਾਉਣ ਲਈ ਕੀ ਹੁਣ ਸੀਐਮ ਜਿਹੜਾ ਕੇਅਰ ਫੰਡ ਆ ਉਹ ਚ ਕਿਉਂ ਨਹੀਂ ਆ ਸਕਦਾ ਇਹਦੇ ਵਿੱਚ ਕਿਉਂ ਕਰ ਰਹੇ ਆ ਕਿਉਂਕਿ ਇਹਦੇ ਵਿੱਚ ਆਰਟੀਆਈ ਆਰਟੀਆਈ ਇਹਦੇ ਵਿੱਚ ਨਹੀਂ ਆ ਸਕਦੀ ਇਹ ਤੋਂ ਕੋਈ ਸਵਾਲ ਨਹੀਂ ਪੁੱਛ ਸਕਦਾ ਇਹ ਨਵਾਂ ਲੁੱਟਣ ਦਾ ਕੰਮ ਹੈ ਤੇ ਹਰ ਮੰਤਰੀ ਨੂੰ ਇਹ ਗੱਲ ਕਹੀ ਆ ਵੀ 12-12 ਕਰੋੜ ਰੁਪਈਆ ਜਮ੍ਹਾਂ ਕਰਾਓ ਹਰ ਫੈਕਟਰੀ ਵਾਲੇ ਇੰਡਸਟਰੀ ਵਾਲਿਆਂ ਨੂੰ ਡੰਡਾ ਦਿੱਤਾ ਜਾ ਰਿਹਾ ਪਰ ਉਹ ਕੋਈ ਵੀ ਉਸ ਚ ਪੈਸਾ ਜਿਹੜਾ ਜਮ੍ਹਾਂ ਨਹੀਂ ਕਰਾ ਰਿਆ ਇਹ ਹਾਲਾਤ ਅੱਜ ਪੰਜਾਬ ਦੇ ਸੀ ਮਿਨਿਸਟਰ ਦੇ ਹੋਗੇ ਆਮ ਆਦਮੀ ਪਾਰਟੀ ਵਾਲਿਆਂ ਦੇ ਹੋਗੇ ਇਸ ਕਰਕੇ ਭਗਵੰਤ ਮਾਨ ਜਿਨ੍ਹਾਂ ਤੇਰੇ ਤੇ ਆਸ ਸੀ ਪੰਜਾਬ ਨੂੰ ਜਿਨ੍ਹਾਂ ਤੈਨੂੰ ਪੰਜਾਬ ਦੇ ਲੋਕਾਂ ਨੇ ਪਾਰਟੀ ਤੋਂ ਉੱਤੇ ਜਾ ਕੇ ਆਪਣੇ ਹਰ ਗਰੁੱਪਾਂ ਤੋਂ ਉੱਤੇ ਜਾ ਕੇ মিডিਆ ਵਾਲਾ ਕੀਤੀ ਜਾ ਕਿ ਹਰ ਬੰਦੇ ਨੇ ਤੇਰੀ ਮਦਦ ਕੀਤੀ ਸੀ ਪਰ ਤੂੰ ਸਾਰਿਆਂ ਦੀਆਂ ਆਸਾਂ ਤੇ ਪਾਣੀ ਫੇਰਤਾ ਸਭ ਤੋਂ ਜੇ ਕੋਈ ਨਕਮਾ ਸਭ ਤੋਂ ਨਕਮਾ ਤੇ ਅੱਜ ਜਿਹੜੀ ਪੁਲਿਸ ਦਾ ਰਾਜ ਆ ਇਹ ਗੱਲਾਂ ਕਰਦੇ ਆਤਵਾਦ ਵੇਲੇ ਦੀਆਂ ਅੱਜ ਸਾਰਾ ਕੁਝ ਭੁੱਲ ਗਏ ਜੋ ਪੁਲਿਸ ਦੀ ਗੁੰਡਾਗਰਦੀ ਅੱਜ ਹੋ ਰਹੀ ਆ ਜੋ ਲੁੱਟ ਅੱਜ ਹੋ ਰਹੀ ਆ ਉਹ ਕਦੇ ਵੀ ਨਹੀਂ ਸੀ ਜਿਹੜੀਆਂ ਐਪ ਜਿਹੜੀਆਂ ਸੱਟੇ ਦੀਆਂ ਲਾਉਣ ਵਾਲੀਆਂ 10 ਆਈਐਸ ਨਾ ਆਈਪੀਐਸ ਦੇ ਨੋਂ ਇਹਨਾਂ ਦੇ ਆਏ ਅੱਜ ਭਗਵੰਤ ਮਾਨ ਕਿਉਂ ਵਿਚਾਰੇ ਉਹਨਾਂ ਨੂੰ ਕਿਉਂ ਉਹਨਾਂ ਦੇ ਨੋਂ ਨਸ਼ਰ ਨਹੀਂ ਕਰ ਰਿਹਾ ਉਦੋਂ ਬਾਅਦ ਸਾਰਾ ਪੈਸਾ ਜਿਹੜਾ ਇਕੱਠਾ ਕਰਨ ਦਾ ਇਹ ਧਾਂਦਲੀ ਆ 1 ਰੁਪਈਏ 'ਚ ਨਾ ਦਿਓ ਜਿਹੜਾ ਰੰਗਲਾ ਪੰਜਾਬ ਚੜਦੀ ਕਲਾ ਉਹ ਸਾਰਾ ਪੈਸਾ ਸੁਸੋਦੀਏ ਦੇ ਘਰੇ ਤੇ ਕੇਜਰੀਵਾਲ ਦੇ ਘਰੇ ਤੇ ਉਹਨਾਂ ਦੇ ਬੱਚਿਆਂ 'ਚ ਦੇਣਾ ਨਾ ਦੇਜਿਓ ਪੈਸਾ ਜਿਹੜਾ ਦੇਣਾ ਪੈਸਾ ਕੋਈ ਡੀਸੀ ਦੇ ਜਾਂ ਸਰਕਾਰੀ ਸੀਐਮ ਦੇ ਉਹ ਪੈਸਾ ਦਿਓ ਜਿਹੜਾ ਇਹਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਆ ਇਹ ਰੰਗਲਾ ਨਹੀਂ ਬਣਨਾ ਇਹ ਰੰਗਲੇ ਇਹਨਾਂ ਨੇ ਬਣਨਾ ਏ ਇਹ ਆਪਣਾ ਹਿਸਾਬ ਸੋਚ ਰੇ ਆ ਵੀ ਜਿਹੜੀ ਆਸਟ੍ਰੇਲੀਆ ਜ਼ਮੀਨ ਲਈ ਆ ਜਿਹੜੀ ਹੋਰ ਕਿਤੇ ਜ਼ਮੀਨ ਲੈਣੀ ਆ ਉਹਦੇ ਲਈ ਇਹ ਪੈਸੇ ਇਕੱਠੇ ਕੀਤੇ ਜਾ ਰਹੇ ਆ ਇਹ ਉਹਦੇ ਲਈ ਪੈਸੇ ਤੁਸੀਂ ਗੱਲ ਇਹ ਕਰੋ ਵੀ ਨਰਿੰਦਰ ਮੋਦੀ ਤੋਂ ਦੁੱਗਣਾ ਅਸੀਂ ਮਰੇਗਾ ਚ ਪੈਸਾ ਦਵਾਂਗੇ ਅਸੀਂ ਇੱਕ ਸਿਲੰਡਰ ਮੋਦੀ ਦੇ ਰਹੇ ਆ ਅਸੀਂ ਦੋ ਦਵਾਂਗੇ ਮੋਦੀ ਜੀ ਦੀ ਆਵਾਸ ਯੋਜਨਾ ਚ ਇੰਨਾ ਪੈਸਾ ਦੇ ਰਹੇ ਆ ਅਸੀਂ ਉਹ ਤੋਂ ਦੁੱਗਣਾ ਦਵਾਂਗੇ ਅਸੀਂ ਇੰਨਾ ਜੀਐਸਟੀ ਦੋਸ ਸਲੇਵਾ ਅਸੀਂ ਇਹਨੂੰ ਹੋਰ ਇੱਕ ਕਰ ਦੇਵਾਂਗੇ ਇਹ ਜਿਹਾਂ ਗੱਲਾਂ ਕਰਕੇ ਇਲੈਕਸ਼ਨ ਲੜੋਣਾ ਯਾਰ ਤੁਸੀਂ ਮਾਂ ਸਾਰਿਆਂ ਦੀਆਂ ਮਾਂਵਾਂ ਆਪਣੀਆਂ ਤੁਸੀਂ ਇਹ ਸੋਚੋ ਜੇ ਆਪਣੀ ਮਾਂ ਨੂੰ ਉਹ ਤਾਂ ਪ੍ਰਧਾਨ ਮੰਤਰੀ ਨੇ ਦੇਖੋ ਕਿੱਡਾ بڑا ਜਿਗਰਾ ਕਿੱਡਾ ਵੱਡਾ ਉਹਨਾਂ ਦਾ ਦਿਲ ਆ ਵੀ ਉਹ ਇਹ ਜੇ ਟੁੱਟੀਆਂ ਤੋਂ ਜਿਨ੍ਹਾਂ ਨੂੰ ਆਪਦੀ ਮਾਂ ਦੀ ਕਦਰ ਨਹੀਂ ਆਪਣੇ ਪਰਿਵਾਰ ਦੀ ਕਦਰ ਨਹੀਂ ਉਹ ਬੰਦੇ ਅੱਜ ਨਾਰੇ ਲਾ ਰਹੇ ਕਿਸੇ ਦੀ ਉਹ ਵੀ 90 ਸਾਲ ਤੋਂ ਵੱਧ ਮਾਤਾ ਜੀ ਚਲੇ ਗਏ ਇਸ ਕਰਕੇ ਲੋਕ ਸਭ ਦੇਖਦੇ ਆ ਇਹਨਾਂ ਨੂੰ ਕਰਨ ਦੋ ਇਹਨਾਂ ਨੂੰ ਜੋ ਕਰਦੇ ਇਹ ਤਾਂ ਇਹ ਤਾਂ ਯਾਰ ਇਹੋ ਜਿਹਾ ਇਹ ਤਾਂ ਆਪ ਰਾਹੁਲ ਗਾਂਧੀ ਕਹਿੰਦਾ ਹੈ ਵੀ ਸਾਡੇ ਚ ਤਾਂ ਇਹੋ ਜਿਹੇ ਘੋੜੇ ਆ ਕੋਈ ਲੰਗੜਾ ਏ ਕੋਈ ਵਿਆਹ ਵਾਲਾ ਏ ਹਾਂਜੀ ਕੋਈ ਰੇਸ ਵਾਲਾ ਏ ਤੇ ਰੇਸ ਵਾਲੇ ਨੂੰ ਅਸੀਂ ਲੰਗੜੇ ਦੇ ਘੋੜੇ ਦੀ ਜਗ੍ਹਾ ਭੇਜ ਦਿੰਨੇ ਆ ਲੰਗੜੇ ਘੋੜੇ ਨੂੰ ਵਿਆਹ ਵਾਲੀ ਜਗ੍ਹਾ ਭੇਜ ਦਿੰਨੇ ਆ ਇਹ ਤਾਂ ਰਾਹੁਲ ਗਾਂਧੀ ਦੇ ਬਿਆਨ ਨੇ ਆਪ ਤੇ ਉਹੋ ਜਿਹੀ ਇਹ ਲੀਡਰ ਨੇ ਉਹ ਜਿਹੀਆਂ ਇਹ ਗੱਲਾਂ ਕਰਦੇ ਇਸ ਕਰਕੇ ਬਾੜਾ ਇਹਨਾਂ ਦਾ ਅਸਰ ਨਾ ਲੋਕਾਂ ਨੂੰ ਮੈਂ ਕਹਿੰਨਾ ਕਰਿਆ ਕਰੋ ਤੇ ਉਹਦੇ ਵਿੱਚੋਂ ਹੀ ਇਹ ਭਗਵੰਤ ਮਾਨ ਤੇ ਮੈਂ ਹੋਰ ਇਹਨੂੰ ਹਮੇਸ਼ਾ ਰੋਜ਼ ਸਲਾਹ ਦਿੰਨਾ ਵੀ ਭਾਈ ਜੇ ਨਹੀਂ ਕੁਛ ਕਰਦਾ ਕਿਦੋਂ ਚੰਗੀ ਲੈ ਲੈ ਸੰਤਰਾ ਪੀਲਾ ਕੋਈ ਹੋਰ ਪੀਲਾ ਜਿਹੜਾ ਬ੍ਰਾਂਡ ਨਾਲ ਚਾਰ ਪੰਜਾਬ ਦੇ ਢੇਡੇ ਤੱਕ ਕੱਢ ਲਾ ਕਿਤੇ ਦੇਖ ਲੈ ਕਿਤੇ ਕੀ ਪੰਜਾਬ ਦੇ ਹਾਲਾਤ ਆ ਇਸ ਕਰਕੇ ਕਿਦੋਂ ਵਧੀਆ ਬੁਧੀਆਂ ਨੂੰ ਅਕਸਰ ਤੋਂ ਜਾਂ ਕਿਸੇ ਹੋਰ ਤੋਂ ਜਿਹੜਾ ਕੋਈ ਚੰਗੀ ਕੱਢਦਾ ਖੁੜਦਾ ਉਹ ਭੇਜੋ ਭਗਵੰਤ ਮਾਨ ਨੂੰ